ਮੇਰੇ ਵੱਲੋਂ ਇੱਕ ਵਾਰੀ ਫੇਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗੁਰੂ ਨਾਨਕ ਬਰਤਨ ਸਟੋਰ। ਇਹ ਜੀ ਸਾਡਾ ਧੰਨ ਧੰਨ ਗੁਰੂ ਨਾਨਕ ਬਰਤਨ store Morinda road Kurali. Kurali to Morinda road. ਦੇਖ ਸਕਦੇ ਹੋ ਤੁਸੀਂ। ਤੇ ਆਜੋ ਤੁਹਾਨੂੰ ਦਿਖਾਈਏ ਭਾਂਡੇ ਵਧੀਆ ਵਧੀਆ।
ਆਓ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਆ ਦੇਖੋ ਜੀ ਅੰਕਲ ਉਹਨਾਂ ਦੀ ਸ਼ਾਪ ਆ ਤੇ ਅੱਜ ਤੁਹਾਨੂੰ ਅਸੀਂ ਲੈ- ਅਹ ਦੀਵਾਲੀ ਦੇ ਕਰਕੇ ਸੇਲ ਫੁੱਲ ਲੱਗੀ ਹੋਈ ਹੈ ਜੀ।
ਬਸ ਇਹੀ ਹੈ ਜੀ ਹੁਣ ਕਿਹੜਾ
ਤੁਹਾਨੂੰ ਦਿਖਾਣੇ ਆ ਭਾਂਡੇ ਵੀ ਦਿਖਾਣੇ ਆ ਵਧੀਆ ਵਧੀਆ ਠੀਕ ਹੈ। ਤੇ ਜਿਹੜੇ ਆਪਣਾ ਹੋਲਸੇਲ ਰੇਟ ਤੋਂ ਦੀਵਾਲੀ ਕਰਕੇ ਚੱਕਿਆ ਪਿਆ ਕੰਮ ਆ ਜਾਓ ਸਾਰੇ ਆਪਣਾ ਇੱਕ ਵਾਰੀ ਮੌਕਾ ਮਿਲਦਾ ਦੀਵਾਲੀ ਕਰਕੇ ਮਿਲ ਗਿਆ ਆਪਾਂ ਵੀਰ ਜੀ ਨਾਲ ਕਰਦੇ ਗੱਲ। ਵੀਰ ਜੀ ਸਾਨੂੰ ਦਿਖਾਓ ਕਿਹੜੀ ਕਿਹੜੀ ਚੀਜ਼ ਵਧੀਆ ਜਿਹੜੀ ਅਹ, ਦੀਵਾਲੀ ਨੂੰ ਆਪਾਂ ਦੇ ਰਹੇ ਹਾਂ ਧਮਾਕੇਦਾਰ।
ਦਿਖਾਓ ਭਾਈ ਦਿਖਾਓ।
ਆਓ ਜੀ, ਸਤਿ ਸ਼੍ਰੀ ਅਕਾਲ ਜੀ, ਕੋਈ ਦੁਕਾਨ
ਅੰਕਲ ਜਿਹੜੀ ਇਹ ਭਾਂਡੇ ਟੋਕਰੇ ਤੀਲੇ ਕਿੰਨੇ ਨੇ ਪਊਗੀ ਪਿੱਤਲ ਦੇ ਕੁੱਕਰ ਹੈ ਜੀ।
ਕਿੰਨੇ ਦਾ? 150 ਹਾਂਜੀ,
ਵਧੀਆ ਪਿਓਰ ਪਿੱਤਲ ਦੇ ਕੁੱਕਰ ਹੈ। ਭਾਂਡੇ ਕਿੰਨੇ ਨੇ
ਕਿਹੜੀ ਸਾਈਜ਼ ਚਾਹੀਦਾ ਵੀਰ?
ਹਾਂਜੀ
ਉਹ 600 ਰੁਪਏ ਦਾ ਬਣ ਜੂਗਾ ਜੀ, 25 ਬੰਦੇ ਵਾਲਾ ਬੜਾ।
ਇਹ ਤਿੰਨ ਕੁੱਕਰ ਹੈ ਜੀ।
ਉਸ ਤੋਂ ਛੋਟਾ 500 ਦਾ, 450 ਦਾ। ਮਾੜਾ ਮੋਟਾ ਦਿਵਾਲੀ ਤਾਂ ਲਾਈ ਹਾਂ ਹਾਂ, ਕਰਦੇ ਹੀ ਹੈ।
ਆਹ ਦੇਖੋ ਜੀ ਕੁੱਕਰ ਕਿਉਂਕਿ ਸਾਰਿਆਂ ਨੂੰ ਦੇਖੋ ਕਿਚਨ ਦੇ ਵਿੱਚ ਇਹਦੀ ਜ਼ਰੂਰ ਲੋੜ ਜ਼ਰੂਰ ਪੈਂਦੀ ਹੈ ਪਿੱਤਲ ਦਾ ਪਿਓਰ ਪਿੱਤਲ ਦਾ ਠੀਕ ਹੈ ਜੀ। ਤੇ ਆ
ਇਹ 12000 ਦੇ ਉੱਪਰ ਹੈ ਜੀ ਇਹ।
ਇਹ ਕੁੱਕਰ ਨਾਲ ਕੁੱਕਰ ਫ੍ਰੀ।
ਇਹ ਤੁਹਾਨੂੰ 7500 ਰੁਪਏ ਤਿੰਨੇ ਪੀਸ ਦੇਵਾਂਗੇ।
ਬਾਈ ਵਨ ਗੈਟ ਵਨ। ਹਾਂ, ਬਾਈ ਵਨ ਗੈਟ।
ਵਾਹ ਜੀ ਵਾਹ ਦੇਖੋ ਆ ਜਾਓ ਆ ਜਾਓ ਆ ਜਾਓ ਦੇਖੋ 1200 ਦੇ ਅਹ, 12000 ਦੀ ਉਦਾਂ ਸੇਲ ਹੈ ਇਹਦੀ ਲੇਕਿਨ ਆਪਾਂ ਦੀਵਾਲੀ ਕਰਕੇ 75 ਦੇ ਦੇ ਰਹੇ ਆ ਔਰ ਉਹ ਵੀ ਸਾਰੇ। ਇਹ ਪਿੱਤਲ ਵਾਲਾ ਵੀ?
ਹਾਂਜੀ ਪਿ- ਨਹੀਂ ਪਿੱਤਲ ਅਲੱਗ ਹੈ ਜੀ।
ਉਹ ਪਿੱਤਲ ਵਾਲਾ ਇਹ ਤਿੰਨ ਮਿਲ ਰਹੇ ਆ ਜੀ ਸਾਨੂੰ।
ਹਾਂਜੀ। ਆਹ ਤਿੰਨ ਵਾਲੇ ਜੀ।
ਹਾਂ ਆਓ।
50% ਛੋਟ ਹੈ।
50% ਛੂਟ ਹੈ ਜੀ।
50% ਛੂਟ ਹੈ ਆਓ ਤੇ ਲੈ ਜਾਓ ਠੀਕ ਹੈ।
ਪੰਜ ਲਾਈਫ ਟਾਈਮ ਗਾਰੰਟੀ ਹੈ ਜੀ।
ਗਾਰੰਟੀ ਇਹਨਾਂ ਦੀ ਲਾਈਫ ਟਾਈਮ ਹੈ ਠੀਕ ਹੈ। ਤੇ ਹੋਰ ਵੀ ਆਪਣੇ ਕੋਲ ਨਵੀਂ ਆਈਟਮ ਮਤਲਬ ਜਿੱਦਾਂ ਆਪਾਂ ਕਹਿ ਲਈਏ।
ਹਾਂਜੀ ਲਾਈਫ ਟਾਈਮ ਗਾਰੰਟੀ ਹੈ।
ਹੋਰ ਕੜਾਹੀਆਂ,
ਹਾਂ।
ਆ ਪਈ ਹੈ ਜੀ।
ਆਹ ਕੜਾਹੀਆਂ ਆ ਗਈਆਂ ਜੀ ਪ੍ਰਭਾ ਕੰਪਨੀ ਦੀਆਂ, ਇੱਕ ਨਾਲ ਇੱਕ ਕੜਾਹੀ ਫ੍ਰੀ ਹੈ ਜੀ।
ਆ ਵੀ ਦੇਖੋ। ਵਾਹ ਜੀ।
ਇੱਕ ਕੜਾਹੀ ਲਓਗੇ ਤੁਹਾਨੂੰ ਇੱਕ ਨਾਲ ਕੜਾਹੀ ਫ੍ਰੀ ਮਿਲੂਗੀ। ਇਹਦੇ ਨਾਲ ਆ ਮੈਟ ਹੋ ਗਿਆ ਜੀ, ਇੱਕ ਆਹ ਜਾਲੀ ਹੋ ਗਈ ਜੀ।
ਆ ਦੇਖੋ ਜੀ ਇਹ ਸਾਨੂੰ ਵਾਹ ਜੀ ਵਾਹ।
ਪੂੜੀਆਂ ਪਕੌੜੇ ਕੱਢੋ, ਉੱਪਰ ਰੱਖੋ।
ਇਹ ਕੜਾਹੀ ਇੱਕ ਦੇ ਨਾਲ ਇੱਕ ਫ੍ਰੀ ਹੈ ਤੇ ਇੱਕ ਇਹ ਮੈਟ ਮਿਲ ਰਿਹਾ ਜੋ ਆਪਾਂ ਨੀਚੇ ਰੱਖ ਸਕਦੇ ਹਾਂ ਕਿ ਘੁੰਮੇ ਨਾ ਚੀਜ਼ ਹੈ ਨਾ ਇਹ ਕੜਾਹੀ ਵਗੈਰਾ।
ਪ੍ਰਭਾ ਕੰਪਨੀ ਲਾਈਫ ਟਾਈਮ ਗਾਰੰਟੀ।
ਲਾਈਫ ਟਾਈਮ ਦੀ ਗਾਰੰਟੀ ਹੋਰ ਤੁਹਾਨੂੰ ਕੀ ਚਾਹੀਦਾ ਆਓ।
ਇਹਦੇ 'ਚ ਫਰਾਈ ਪੈਨ ਹੈ, ਫਰਾਈ ਪੈਨ ਵੀ ਇੱਕ ਨਾਲ ਇੱਕ ਫ੍ਰੀ ਹੈ।
ਵਾਹ ਜੀ ਵਾਹ।
ਆਹ ਲਓ, ਇਹਦੇ 'ਚ ਵੀ ਹਾਈ ਸਿਸਟਮ ਹੈ। ਆ ਮੈਟ ਫ੍ਰੀ ਹੈ ਨਾਲ। ਠੀਕ ਆ, ਪੂੜੀਆਂ ਪਕੌੜੇ ਕੱਢਣੇ ਆ, ਉੱਪਰ ਰੱਖੋ। ਆਹ ਚੀਜ਼ ਹੈ ਜੀ।
ਆ ਦੇਖੋ ਜੀ ਇਹ ਤੋਂ ਵਧੀਆ ਮੌਕਾ ਨਹੀਂ ਮਿਲਣਾ ਠੀਕ ਹੈ।
ਪ੍ਰਭਾ ਕੰਪਨੀ ਦੇ ਕੁੱਕਰ ਹੈ, ਕੜਾਹੀਆਂ ਹੈ, ਫਰਾਈ ਪੈਨ ਹੈ, ਸਾਸ ਪੈਨ ਹੈ, ਸਾਰਾ ਸਮਾਨ ਹੈ, ਇੱਕ ਨਾਲ ਇੱਕ ਫ੍ਰੀ ਹੈ ਜੀ।
ਜੋ ਮਰਜ਼ੀ ਆਈਟਮ ਲਓ ਜੀ।
ਬਈ ਦੀਵਾਲੀ ਕਰਕੇ ਸਾਰੀ ਚੀਜ਼ ਇੱਕ ਨਾਲ ਇੱਕ ਫ੍ਰੀ ਹੈ ਤੇ ਤੁਸੀਂ ਆਓ ਆ ਕੇ ਆਪਣਾ ਲੈ ਕੇ ਜਾਓ ਠੀਕ ਹੈ। ਮੁੜ ਕੇ ਇਹ ਮੌਕਾ ਨਹੀਂ ਮਿਲਣਾ ਸਾਲ ਬਾਅਦ ਮੌਕਾ ਆਉਂਦਾ ਕਦੇ ਠੀਕ ਹੈ। ਆਓ ਤੇ ਆਪਾਂ ਅੰਕਲ ਨਾਲ ਵੀ ਗੱਲਬਾਤ ਕਰਦੇ ਆ ਜਿਨ੍ਹਾਂ ਦੀ ਸ਼ਾਪ ਹੈ ਆਂਟੀ ਨਾਲ। ਰੇਟ ਸਾਰਾ ਚਾਹੇ ਦੀਵਾਲੀ ਕਰਕੇ।
ਦੀਵਾਲੀ ਘਰੇ 50% ਛੋਟ ਹੈ ਜੀ ਸਾਰੇ।
ਧੰਨ ਗੁਰੂ ਨਾਨਕ ਸਟੋਰ ਹੈ ਤੇ ਤੁਸੀਂ ਪਲੀਜ਼ ਵਿਜ਼ਿਟ ਕਰੋ ਇੱਥੇ ਠੀਕ ਹੈ।
ਹਾਂਜੀ।
ਸ- ਤੁਹਾਨੂੰ ਇੰਨੇ ਸੋਹਣੇ ਪਿੱਤਲ ਦੇ ਭਾਂਡੇ ਅੱਜ ਅੱਜ
ਹਰ ਇੱਕ ਆਈਟਮ ਮਿਲ ਜੇਗੀ ਪਿੱਤਲ ਦਾ ਤਵਾ ਵੀ ਹੈਗਾ ਜੀ।
ਵਾਹ ਜੀ ਵਾਹ।
ਤੇ ਫਰਾਈ
ਆ ਦੇਖੋ ਪਿੱਤਲ ਦਾ ਵੀ ਤਵਾ ਤੁਹਾਨੂੰ ਦਿਖਾਣੇ ਆ। ਉਹਨੂੰ ਕੱਟ ਦੇ ਹਾਂ।
ਪਏ ਜੀ।
ਅੱਜ ਕੱਲ ਆਪਾਂ ਦੇਖ ਲਓ ਦੇਖਦੇ ਆ ਹਨਾ ਸਟੀਲ ਦੀਆਂ ਲੋਹੇ ਦੀਆਂ ਚੀਜ਼ਾਂ 'ਚ ਅੱਕ ਗਏ। ਪਰ ਜਿਹੜਾ ਪੁਰਾਣਾ ਟਾਈਮ ਸੀ ਨਾ ਉਹ ਹਰੇਕ ਭਾਂਡਾ ਪਿੱਤਲ ਦਾ ਰੱਖਦੇ ਹੁੰਦੇ ਸੀ।
ਇਹ 1600 ਦਾ ਹੀ ਆਪਾਂ ਤੁਹਾਨੂੰ ਲਾਵਾਂਗੇ ਡਿਸਕਾਊਂਟ ਕਰਕੇ 1000 ਰੁਪਏ ਦਾ ਜੀ।
ਵਾਹ ਜੀ ਵਾਹ। ਆਹ ਦੇਖ ਲਓ ਜੀ 1600 ਰੁਪਏ ਦਾ ਉਦਾਂ ਅਗਰ ਤੁਸੀਂ ਬਾਜ਼ਾਰ 'ਚ ਕਿਤੇ ਵੀ ਲੈਂਦੇ ਹੋ ਆਪਾਂ ਨੂੰ ਕਿੰਨਾ ਲੱਗ ਰਿਹਾ ਵੀਰੇ?
ਇਹ 1000 ਰੁਪਏ ਦਾ ਦੇਵਾਂਗੇ।
ਇਹ 1000 ਰੁਪਏ ਦਾ ਪਿੱਤਲ ਦਾ ਤਵਾ ਆ ਜਾਓ ਜੀ ਲੈ ਜਾਓ।
ਪਿਓਰ ਪਿੱਤਲ ਦਾ ਜੀ।
ਬਹੁਤ ਵਧੀਆ ਚੀਜ਼ ਆ।
ਹਾਂਡੀ ਮਿਲ ਜੇਗੀ ਠੀਕ ਹੈ ਜੀ ਤੇ ਉਹ ਪਿੱਤਲ ਦੀ ਹਰ ਇੱਕ ਆਈਟਮ ਮਿਲ ਜੇਗੀ। ਗਲਾਸ ਮਿਲ ਜੇਗੇ।
ਤੁਹਾਨੂੰ ਗਲਾਸ ਪਿੱਤਲ ਦੇ ਹਰੇਕ ਆਈਟਮ ਤੁਹਾਨੂੰ ਪਿੱਤਲ ਦੀ ਮਿਲੇਗੀ ਜੀ ਠੀਕ ਹੈ? ਤੇ ਤੁਸੀਂ ਆਓ ਵਿਜ਼ਿਟ ਕਰੋ।
ਪਲਾਸਟਿਕ ਦੇ ਗਲਾਸ ਹੁੰਦੇ ਆ
ਬਰਤਨ ਸਟੋਰ
ਧੰਨ ਗੁਰੂ ਨਾਨਕ ਬਰਤਨ ਸਟੋਰ ਮੋਰਿੰਡਾ ਰੋਡ ਕੁਰਾਲੀ।
ਮੋਰਿੰਡਾ ਰੋਡ ਕੁਰਾਲੀ।
ਆਓ ਵਿਜ਼ਿਟ ਕਰੋ ਠੀਕ ਹੈ? ਕਿਉਂਕਿ ਇਹ ਮੌਕਾ ਇੱਕ ਵਾਰ ਹੀ ਆਉਂਦਾ ਹੈ ਬਾਰ-ਬਾਰ ਨਹੀਂ ਆਉਂਦਾ ਠੀਕ ਹੈ?
300 ਦੇ ਛੇ ਜੀ
ਇੱਕ ਵਾਰ ਤੁਹਾਨੂੰ ਸਾਰੇ ਬਰਤਨ ਪਿੱਤਲ ਦੇ ਵੀ ਦਿਖਾਉਣੇ ਉਧਰ ਵੀ ਨਿਗਾਹ ਮਰਵਾ ਦੇਣੇ ਇੱਕ ਵਾਰ ਕੈਮਰਾਮੈਨ ਜੀ ਆਪਣਾ ਉਧਰ ਸਾਰੇ ਚ ਦਿਖਾ ਦਿਓ।
ਹਾਂਜੀ। ਆਹ ਵਾਲੀ ਜੀ।
ਨਹੀਂ ਆ ਦਿਖਾਓ। ਸਾਰੇ ਅੱਜ ਚੱਕ ਦੇਣੇ ਫੱਟੇ।
ਲਓ।
ਹਾਂਜੀ
ਹਾਂਜੀ।
ਮਨਿੰਦਰ ਕਹਿੰਦੇ ਉੱਪਰ ਵੀ ਭਾਂਡੇ ਪਏ ਨੇ ਠੀਕ ਹੈ?
ਮੈਂ ਦੱਸਦਾ ਤੁਹਾਨੂੰ ਮੈਂ ਤੁਹਾਨੂੰ ਮੈਂ ਦੱਸ ਮੈਂ ਦੱਸਦਾ ਤੁਹਾਨੂੰ ਜਦ ਤੁਸੀਂ ਆਪਣੀ ਰੋਡ ਤੋਂ ਆਉਣਾ ਨਾ
ਇਹ ਤੋਂ ਵੱਧ ਸੋਹਣੇ ਤੁਹਾਨੂੰ ਭਾਂਡੇ ਮੈਂ ਨਹੀਂ ਕਹਿ ਸਕਦੀ ਪੂਰੇ ਪੰਜਾਬ 'ਚ ਮਿਲਣਗੇ। ਪਿੱਤਲ ਦੀ ਚੀਜ਼। ਤੇ ਹੁਣ ਤੁਹਾਨੂੰ ਦਿਖਾਣੇ ਆ ਮਿਕਸੀ ਵਗੈਰਾ ਜੋ ਵੀ ਹੈ ਸਾਰੀ ਚੀਜ਼ਾਂ ਇੱਕ ਦੇ ਨਾਲ ਇੱਕ ਫ੍ਰੀ ਮਿਲ ਰਹੀਆਂ ਜੀ। ਪਲੀਜ਼ ਤੁਸੀਂ ਆਓ ਵਿਜ਼ਿਟ ਕਰੋ। ਤੇ ਇਹ ਦੇਖੋ ਕਿੰਨੀ ਅੱਛੀ ਡੈਕੋਰੇਟ ਡੈਕੋਰੇਟ ਕੀਤਾ ਹੋਇਆ ਗਲਾਸਾਂ ਨੂੰ ਤੇ ਨਾਲ ਇਹਦੇ ਜੱਗ ਵੀ ਹੈਗਾ। ਜੰਬੋ ਗਲਾਸ ਲੱਸੀ ਵਾਲਾ।
ਸਾਢੇ ਤਿੰਨ ਸੌ ਦੇ ਜੀ।
ਸਟੀਲ ਦਾ
ਸਟੀਲ ਦਾ। ਕੀ ਬਾਤ ਹੈ ਜੀ। ਸਪੂਨ ਵਗੈਰਾ ਵੀ ਪਿੱਤਲ ਦੇ ਪਏ ਹੋਏ ਨੇ ਦੇਖੋ ਜੀ।
ਪੰਜਾਹ ਲੈ ਲਓ ਵੀਹ ਦੇਖੋ ਲੈ ਲਓ ਡਿੱਗੀ ਲੈ ਲਓ।
ਲੈਨੇ ਆ ਹਨਾ ਫ੍ਰਿਜ 'ਚ ਰੱਖਦੇ ਆ ਕੱਚ ਦੀ ਪਾਣੀ ਭਰ ਕੇ।
12000 ਰੁਪਏ ਦੇ ਤੁਹਾਨੂੰ 7500 ਰੁਪਏ ਚ ਮਿਲੂਗੇ
ਠੀਕ ਹੈ ਜੀ ਤੁਹਾਨੂੰ ਡਿਸਕਾਊਂਟ ਮਿਲ ਰਿਹਾ ਹੈ ਜੀ ਹਰੇਕ ਚੀਜ਼ ਦੇ ਉੱਤੇ।
ਨਹੀਂ ਨਹੀਂ ਉਹ ਨਹੀਂ ਉਹ ਲੱਗ ਗਿਆ ਉਹ
ਆਓ ਆਓ ਮੇਲਾ।
ਕੇ ਆਉਂਗਾ ਜੀ ਇਹਨੂੰ ਜ਼ਿਆਦਾ ਡਿਸਕਾਊਂਟ ਮਿਲੇਗਾ।
ਵਾਹ ਜੀ ਵਾਹ ਜਿਹੜਾ ਸਾਡੀ ਵੀਡੀਓ ਦੇਖ ਕੇ ਇੱਥੇ ਆਊਗਾ ਤੇ ਸਾਨੂੰ ਲਾਈਕ ਕਮੈਂਟ ਸਬਸਕ੍ਰਾਈਬ ਸ਼ੇਅਰ ਜੋ ਵੀ ਕਰੇਗਾ ਉਹਨੂੰ ਆਪਾਂ ਥੋੜਾ ਹੋਰ ਡਿਸਕਾਊਂਟ ਦਵਾਂਗੇ। ਸੋ ਠੀਕ ਹੈ ਅੰਕਲ ਜੀ ਸਤਿ
ਆ
ਇਹ ਮੈਮ
ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਆ ਤੁਹਾਡੇ ਵਾਸਤੇ ਦੀਵਾਲੀ ਗਿਫਟ ਜੀ ਗੋਲਡਨ ਆਂਡਾ
ਓ ਆ ਕੀ ਚੀਜ਼ ਐਟਮ ਅੰਕਲ? ਓ ਹੋ ਹੋ ਹੋ।
ਕਟਲੀ ਸੈਟ
ਇਹ ਤੁਹਾਡੇ ਲਈ ਹੈ ਜੀ।
ਵਾਹ ਜੀ ਵਾਹ।
ਲਾਈਫ ਟਾਈਮ ਗਾਰੰਟੀ ਵਾਲਾ ਪੀਪੀਡੀ
ਆ ਦੇਖੋ ਜੀ ਜਿਹੜਾ ਬੰਦਾ ਮਤਲਬ ਕਿ ਸ਼ਾਪ ਦਾ ਤੁਸੀਂ ਦੇਖ ਰਹੇ ਹੋ ਕਿ ਇੰਨਾ ਮਹਿੰਗਾ ਗਿਫਟ ਪਰਚੇਸ ਕਿਸੇ ਹੋਰ ਨੂੰ ਦੇ ਸਕਦੇ ਆ ਹਨਾ ਇੱਕ ਆਪਾਂ ਤਾਂ ਆਮ ਜਿਹੇ ਵਲੌਗਰ ਆ ਤੇ ਸੋਚੋ ਕਿੰਨਾ ਡਿਸਕਾਊਂਟ ਹੋਊਗਾ ਸ਼ਾਪ ਤੇ। ਆ ਜਾਓ ਆ ਜਾਓ ਮੇਲਾ ਲੁੱਟ ਲਓ ਇੱਕ ਵਾਰ। ਬਾਹਰ ਜੀ।
ਹੈਪੀ ਧਨਤੇਰਸ happy Diwali happy Dhanteras ਸਭ ਨੂੰ thank you ਜੀ ਥੈਂਕ ਯੂ.
ਠੀਕ। ਥੈਂਕ ਯੂ ਜੀ thank you thank you ਜੀ thank you thank you thank you ਠੀਕ ਹੈ ਜੀ।